ਬਸ।
ਫਸਟ ਟਾਈਮ ਹੈ ਕਿ ਜੇ ਪੰਜਾਬ ਦੀ ਅਕਾਲੀ ਦਲ ਖੇਤਰੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਸਭ ਤੋਂ ਪਛੜ ਰਹੀ ਆ ਉਮੀਦਵਾਰ ਐਲਾਨਣ ਦੇ ਵਿੱਚ, ਤੇ ਜਦੋਂ ਕਿ ਸਰਕਾਰ ਵੀ ਉਹਨਾਂ ਦੀ ਹੈ ਨਹੀਂ ਗੀ ਤੇ ਬਹੁਤ ਖੁੱਲ੍ਹਾ ਟਾਈਮ ਸੀ ਉਹਨਾਂ ਕੋਲੇ, ਪਰ ਇਸ ਦੇ ਬਾਵਜੂਦ ਹਜੇ ਤੱਕ ਜਿਹੜੇ ਆਪਦੇ ਉਮੀਦਵਾਰਾਂ ਦੀ ਉਹ ਲਿਸਟ ਜਾਰੀ ਨਹੀਂ ਕਰ ਸਕੇ। ਇੱਕ ਪ੍ਰਭਾਵ ਇਹ ਗਿਆ ਹੈਗਾ ਕਿ ਜਿਹੜਾ ਫੌਜ ਦਾ ਜਰਨੈਲ ਆ ਉਹ ਖੁਦ ਹੀ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੈਗਾ। ਉਹ ਆਪ ਮਤਲਬ ਜਿਵੇਂ ਕਹ ਲਓ ਵੀ ਆਪਦੀ ਜਿਹੜੀ ਮਾੜੀ ਸਥਿਤੀ ਹੈ ਜਾਂ ਹਾਰ ਦੇ ਡਰੋਂ ਇਲੈਕਸ਼ਨ ਨਹੀਂ ਲੜ ਰਹੇ ਹੈਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸੁਖਬੀਰ ਬਾਦਲ ਨੇ ਹਾਲ ਹੀ ਵਿੱਚ ਇਹ ਐਲਾਨ ਕੀਤਾ ਹੈ ਕਿ ਉਹ ਐਤਕੀ ਲੋਕ ਸਭਾ ਦੀ ਚੋਣ ਨਹੀਂ ਲੜਨਗੇ। ਹਾਲਾਂਕਿ ਉਹਨਾਂ ਨੇ ਇਹ ਬਿਆਨ ਇਸ ਸੰਦਰਭ ਵਿੱਚ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਇੱਕ ਟਿਕਟ ਇੱਕ ਪਰਿਵਾਰ ਸੰਵਿਧਾਨ ਲਾਗੂ ਕੀਤਾ ਗਿਆ ਹੈ, ਪਰ ਇਸ ਬਿਆਨ ਦਾ ਪਾਰਟੀ ਦੇ ਵਿੱਚ ਵਰਕਰਾਂ ਤੇ ਆਗੂਆਂ ਤੇ ਉਲਟਾ ਅਸਰ ਹੋਇਆ ਹੈ। ਪਾਰਟੀ ਦੇ ਵਰਕਰ ਇਹ ਸਮਝਣ ਲੱਗੇ ਆ, ਮਹਿਸੂਸ ਕਰਨ ਲੱਗੇ ਆ ਕਿ ਜੇ ਜਰਨੈਲ ਹੀ, ਫੌਜਾਂ ਦਾ ਜਰਨੈਲ ਹੀ ਲੜਾਈ ਤੋਂ ਭੱਜ ਗਿਆ ਤੇ ਫਿਰ ਫੌਜੀ ਲੜਾਈ ਕਿਵੇਂ ਲੜਨਗੇ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹਾਲੀ ਸਾਹਿਬ, ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ, ਇਹ ਪਹਿਲੀ ਵਾਰੀ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਉਹ ਇਸ ਵਿੱਚ ਉਮੀਦਵਾਰ ਨਹੀਂ ਹੋਣਗੇ। ਹੁਣ ਤੱਕ ਸੁਖਬੀਰ ਸਿੰਘ ਬਾਦਲ ਜਦੋਂ ਦੇ ਸਿਆਸਤ 'ਚ ਆਏ ਆ, ਉਹਨਾਂ ਨੇ ਆਪ ਦੀ ਹਰ ਇਲੈਕਸ਼ਨ ਲੜੀ ਹੈਗੀ ਹੈ ਤੇ ਇੱਕ ਤੋਂ ਇਲਾਵਾ ਬਾਕੀ ਸਾਰੀਆਂ ਜਿੱਤੀਆਂ ਵੀ ਹੈਗੀਆਂ। ਅਕਾਲੀ ਦਲ ਹੁਣ ਜਿਹੜਾ ਹੈਗਾ ਬਹੁਤ ਮਾੜੇ ਦੌਰ 'ਚੋਂ ਜਿਹੜਾ ਉਹ ਗੁਜ਼ਰ ਰਿਹਾ ਹੈਗਾ। ਉਹਨਾਂ ਦੀਆਂ ਸਿਰਫ 3 ਵਿਧਾਨ ਸਭਾ ਸੀਟਾਂ ਰਹਿ ਗਈਆਂ ਹੈਗੀਆਂ, ਉਹਦੇ 'ਚ ਵੀ ਇੱਕ ਉਮੀਦਵਾਰ ਉਹਨਾਂ ਦਾ ਜਿਹੜਾ ਹੈਗਾ ਉਹ ਉਹਨਾਂ ਨਾਰਾਜ਼ ਚੱਲ ਰਿਹਾ। ਪਰ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਇਹ ਐਲਾਨ ਕਰਤਾ ਹੈਗਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ, ਇਹਨੂੰ ਮੰਨਿਆ ਤੇ ਜਾ ਰਿਹਾ ਕਿ ਇਹ ਸਿਧਾਂਤ ਹੈ ਕਿ ਇੱਕ ਪਰਿਵਾਰ ਇੱਕ ਟਿਕਟ, ਪਰ ਇਹ ਸਿਰਫ ਲੋਕ ਸਭਾ ਦੀ ਜਿਹੜੀ ਮਾੜੀ ਸਥਿਤੀ ਪਾਰਟੀ ਦੀ ਹੈਗੀ ਉਸ ਕਰਕੇ ਕੀਤਾ ਗਿਆ ਹੈਗਾ। ਔਰ ਜਿਹੜੇ ਅਕਾਲੀ ਵਰਕਰ ਆ ਜਾਂ ਇਹਦੇ ਨਾਲ ਜਿਹੜੀ ਹੈਗੀ ਉਹਨਾਂ 'ਚ ਨਿਰਾਸ਼ਤਾ ਆਈ ਹੈਗੀ ਹੈ। ਇੱਕ ਪ੍ਰਭਾਵ ਇਹ ਗਿਆ ਹੈਗਾ ਕਿ ਜਿਹੜਾ ਫੌਜ ਦਾ ਜਰਨੈਲ ਆ ਉਹ ਖੁਦ ਹੀ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੈਗਾ। ਉਹ ਆਪ ਮਤਲਬ ਜਿਵੇਂ ਕਹ ਲਓ ਵੀ ਆਪਦੀ ਜਿਹੜੀ ਮਾੜੀ ਸਥਿਤੀ ਹੈ ਜਾਂ ਹਾਰ ਦੇ ਡਰੋਂ ਇਲੈਕਸ਼ਨ ਨਹੀਂ ਲੜ ਰਹੇ ਹੈਗੇ। ਹਾਲਾਂਕਿ ਜੇ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸੀ ਤਾਂ ਬਾਕੀ ਸਾਰਿਆਂ ਨੂੰ ਪਿੱਛੇ ਛੱਡ ਕੇ ਸੁਖਬੀਰ ਨੂੰ ਖੁਦ ਇਲੈਕਸ਼ਨ ਲੜਨਾ ਚਾਹੀਦਾ ਸੀ, ਬਾਕੀ ਪਰਿਵਾਰ ਜਿਹੜਾ ਉਹ ਕੰਪੇਨ ਕਰਦਾ। ਉਹਦੇ ਨਾਲ ਇੱਕ ਤਾਂ ਇਹ ਸੀ ਕਿ ਜੇ ਹਰਸਿਮਰਤ ਸਾਰੇ ਪੰਜਾਬ 'ਚ ਇਲੈਕਸ਼ਨ ਕਰਨ ਜਾਂ ਚੋਣ ਪ੍ਰਚਾਰ ਕਰਨ ਜਾਂਦੀ ਚੋਣਾਂ 'ਚ, ਤਾਂ ਉਹਨਾਂ ਦਾ ਸਾਰੇ ਪੰਜਾਬ 'ਚ ਕੱਦ ਬਣਨਾ ਸੀ, ਕਿਉਂਕਿ ਹਰਸਿਮਰਤ ਕੌਰ ਬਾਦਲ ਅੱਜ ਦੀ ਤਰੀਕ 'ਚ ਸਿਰਫ ਬਠਿੰਡੇ ਦੀ ਮੈਂਬਰ ਪਾਰਲੀਮੈਂਟ ਹੈ, ਇਸ ਤੋਂ ਇਲਾਵਾ ਉਹਨਾਂ ਦੀ ਕੋਈ ਹੈਸੀਅਤ ਨਹੀਂ ਹੈਗੀ। ਜਦੋਂ ਬਾਕੀ ਪੰਜਾਬ ਦੇ ਵਿੱਚ ਜਾਂਦੇ ਤਾਂ ਉੱਥੇ ਲੀਡਰਾਂ ਨੂੰ ਜਾਂ ਉਮੀਦਵਾਰਾਂ ਨੂੰ ਕੁਝ ਵੀ ਫਾਇਦਾ ਹੋਣਾ ਸੀ। ਇਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਹੈਗੇ ਆ ਜਾਂ ਇਹਨਾਂ ਦਾ ਜਿਹੜਾ ਕੈਰੋਂ ਪਰਿਵਾਰ ਹੈਗਾ ਉਹ ਸਾਰਾ ਜਿਹੜਾ ਹੈਗਾ ਉਹ ਅਕਾਲੀ ਦਲ ਲਈ ਪ੍ਰਚਾਰ ਕਰਦਾ। ਇੱਥੇ ਹੁਣ ਉਲਟ ਹੋਇਆ ਕਿ ਜਿਹੜਾ ਮੇਨ ਚਿਹਰਾ ਹੈਗਾ ਸੀ ਉਹ ਇਲੈਕਸ਼ਨ ਲੜਨ ਤੋਂ ਜਿਹੜਾ ਜਵਾਬ ਦੇ ਗਿਆ ਹੈਗਾ, ਔਰ ਇਹ ਵੀ ਲੱਗ ਰਿਹਾ ਕਿ ਬਾਕੀ ਉਮੀਦਵਾਰ ਵੀ ਇਲੈਕਸ਼ਨ ਲੜਨ ਦੀ ਇੱਛਾ ਨਹੀਂ ਰੱਖਦੇ, ਕਿਉਂਕਿ ਫਸਟ ਟਾਈਮ ਹੈ ਕਿ ਜੇ ਪੰਜਾਬ ਦੀ ਅਕਾਲੀ ਦਲ ਖੇਤਰੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਸਭ ਤੋਂ ਪਛੜ ਰਹੀ ਆ ਉਮੀਦਵਾਰ ਐਲਾਨਣ ਦੇ ਵਿੱਚ, ਤੇ ਜਦੋਂ ਕਿ ਸਰਕਾਰ ਵੀ ਉਹਨਾਂ ਦੀ ਹੈ ਨਹੀਂ ਗੀ ਤੇ ਬਹੁਤ ਖੁੱਲ੍ਹਾ ਟਾਈਮ ਸੀ ਉਹਨਾਂ ਕੋਲੇ, ਪਰ ਇਸ ਦੇ ਬਾਵਜੂਦ ਹਜੇ ਤੱਕ ਜਿਹੜੇ ਆਪਦੇ ਉਮੀਦਵਾਰਾਂ ਦੀ ਉਹ ਲਿਸਟ ਜਾਰੀ ਨਹੀਂ ਕਰ ਸਕੇ। ਤਾਂ ਇੱਥੋਂ ਇਹ ਲੱਗਦਾ ਕਿ ਅਕਾਲੀ ਦਲ ਨੂੰ ਜਿਹੜੇ ਹੈਗੇ ਆ ਹਰ ਦਾਅ ਜਿਹੜੇ ਆ ਉਹ ਜਿਹੜੇ ਪੁੱਠੇ ਪੈ ਰਹੇ ਹੈਗੇ ਆ। ਭਾਵੇਂ ਸੁਖਬੀਰ ਨੇ ਇਹ ਮਤਲਬ ਮੈਲਾਫਾਈਡ ਟੈਨਸ਼ਨ ਨਾ ਹੋਵੇ ਇਹਦੇ 'ਚ, ਪਰ ਜਿਹੜਾ ਉਹਨੇ ਆਪ ਐਲਾਨ ਕੀਤਾ, ਉਹ ਤਾਂ ਲੱਗਦਾ ਵੀ ਲੋਕਾਂ 'ਚ ਪ੍ਰਭਾਵ ਗਿਆ ਕਿ ਜਿਹੜਾ ਜਰਨੈਲ ਆ ਉਹ ਖੁਦ ਹੀ ਇਲੈਕਸ਼ਨ ਲੜਨ ਦੀ ਹਿੰਮਤ ਨਹੀਂ ਦਿਖਾ ਰਿਹਾ ਤੇ ਬਾਕੀ ਉਮੀਦਵਾਰ ਇਲੈਕਸ਼ਨ ਕਿੱਥੋਂ ਲੜਨਗੇ। ਫਸਟ।